ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀ ਬਖਸ਼ੇ। ਜਿਹੜੇ ਵੀਡੀਓ ਦੇਖਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੀ ਹਾਂ। ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਭੈਣ ਭਰਾ ਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਜੀ, ਕਿਉਂਕਿ ਤੁਹਾਡੀ ਸਪੋਰਟ ਨਾਲ ਆਪਾਂ ਨੇ ਅੱਗੇ ਵਧਣਾ। ਇਕੱਲਾ ਭੈਣ ਕੋਈ ਨਹੀਂ ਬੜਾ ਹੁੰਦਾ ਜੀ, ਸਪੋਰਟ ਨਾਲ ਅੱਗੇ ਬੜਾ ਹੁੰਦਾ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮਟਰ ਤੇ ਜੀਰਾ ਵਾਲੇ ਚੌਲ। ਜੁੜੇ ਰਹੋ ਜੀ ਵੀਡੀਓ ਦੇ ਨਾਲ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰ ਦਿਓ ਜੀ ਵੀਡੀਓ ਨੂੰ। ਆਪਾਂ ਨੇ ਕੜਾਹੀ ਧਰ ਲਈ ਜੀ ਗੈਸ ਬਾਲ ਕੇ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰ੍ਹੋਂ ਦਾ ਤੇਲ। ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਜੀ ਦੇਸੀ ਘੀ। ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਤੇਲ ਤੇ ਘੀ ਨੂੰ। ਤੇਲ ਤੇ ਘੀ ਆਪਣਾ ਗਰਮ ਹੋ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਜੀਰਾ, ਕਿਉਂਕਿ ਕੜਾਹੀ ਆਪਣੀ ਬਹੁਤ ਗਰਮ ਸੀ। ਲਓ ਜੀ, ਜੀਰਾ ਵੀ ਆਪਣਾ ਪਾਉਣ ਸਾਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਪਿਆਜ਼। ਪਿਆਜ਼ ਪਾਉਂਦੇ ਹਾਂ ਪਹਿਲਾਂ। ਪਿਆਜ਼ਾਂ ਨੂੰ ਆਪਾਂ ਬਹੁਤਾ ਨਹੀਂ ਬਰਾਊਨ ਕਰਦੇ ਜੀ, ਹਲਕਾ ਜਿਹਾ ਬਰਾਊਨ ਕਰਾਂਗੇ। ਇੱਧਰ ਮੈਂ ਪਾਣੀ ਗਰਮ ਧਰਤਾ ਜੀ, ਗਰਮ ਪਾਣੀ ਪਾਵਾਂਗੇ ਆਪਾਂ ਚੌਲਾਂ ਦੇ ਵਿੱਚ, ਠੰਡਾ ਨਹੀਂ ਪਾਉਂਦੇ। ਬਹੁਤ ਟੇਸਟੀ ਚੌਲ ਬਣਦੇ ਨੇ ਜੀ ਮਟਰ ਤੇ ਪਿਆਜ਼ਾਂ ਵਾਲੇ। ਕਦੇ ਕਦੇ ਤਾਂ ਮਨ ਕਰਿਆ ਹੁੰਦਾ ਹਨਾ ਕਿ ਚੌਲ ਖਾਈਏ। ਚਿੱਟੇ ਚੌਲ ਬਣਾਵਾਂਗੇ, ਵਾਈਟ ਵਿਆਹਾਂ ਵਾਲੇ, ਜਿਹੇ ਜਿਹੇ ਵਿਆਹਾਂ 'ਚ ਹੁੰਦੇ ਨੇ। ਇੱਧਰ ਆਪਾਂ ਨੇ ਪਹਿਲਾਂ ਆਲੂ ਮਟਰਾਂ ਦੀ ਦਾਲ ਬਣਾ ਲਈ ਜੀ। ਬਹੁਤਾ ਕੁਛ ਨਹੀਂ ਪਾਉਂਦੇ, ਬਸ ਪਿਆਜ਼ ਤੇ ਮਟਰ। ਬਿਲਕੁਲ ਵਿਆਹਾਂ ਵਾਲੀ ਲੁੱਕ ਦੇਣੀ ਆਪਾਂ ਨੇ ਚੌਲਾਂ ਨੂੰ। ਚੌਲ ਆਪਾਂ ਨੇ ਪਹਿਲਾਂ ਧੋ ਕੇ ਰੱਖ ਲਏ ਜੀ, ਦੋ ਤਿੰਨ ਪਾਣੀ ਧੋ ਲਏ, ਧੋ ਕੇ ਥੋੜ੍ਹੇ ਜਿਹੇ ਸਾਫ਼ ਕਰ ਲਏ। ਇਹ ਉਹੀ ਚੌਲ ਨੇ ਜੀ ਜਿਹੜੇ ਆਪਾਂ ਪਹਿਲਾਂ ਵੀਡੀਓ ਬਣਾਈ ਸੀ, ਜਿਨ੍ਹਾਂ ਦੇ ਵਿੱਚ ਡੱਬੀਆਂ ਪਾਈਆਂ ਤੀਆਂ ਸੀਖਾਂ ਨੇ। ਬਿਲਕੁਲ ਵੀ ਇਹ ਦੇਖੋ ਖਰਾਬ ਨਹੀਂ ਹੋਏ, ਉੱਦਾਂ ਦੇ ਪਏ ਨੇ, ਇੱਕ ਵੀ ਸੁਸਰੀ ਨਹੀਂ ਪਈ ਇਹ 'ਚ। ਜਿਹੜੇ ਦੂਜੇ ਤੇ ਆਪਣੇ ਉਹਨਾਂ 'ਚ ਸੁਸਰੀ ਪੈ ਗਈ ਸੀ, ਲੌਂਗਾਂ ਵਾਲੇ ਦੇ ਜਿਹੜੇ।
ਲਓ ਜੀ, ਪਿਆਜ਼ ਆਪਣੇ ਹਲਕੇ ਜਿਹੇ ਬਰਾਊਨ ਹੋ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਜੀ ਮਟਰ। ਜੇ ਕੈਮਰਾ ਲਵੇ ਕਰਦੇ ਜੀ, ਫਿਰ ਜ਼ਿਆਦਾ ਸਟੀਮ ਦਿਸਦੀ ਆ, ਫਿਰ ਚੀਜ਼ ਸਾਫ਼ ਨਹੀਂ ਬਣਦੀ ਲਵੋਂ। ਸਟੀਮ ਤਾਂ ਹੁਣ ਵੀ ਬਹੁਤ ਆ ਰਹੀ ਆ, ਪਰ ਲਵੇ ਜ਼ਿਆਦਾ ਆਉਂਦੀ ਆ। ਲਓ ਜੀ, ਇੱਕ ਦੋ ਮਿੰਟ ਆਪਾਂ ਮਟਰਾਂ ਨੂੰ ਪਕਾਵਾਂਗੇ। ਜਦ ਆਪਾਂ ਮਟਰਾਂ ਨੂੰ ਇਦਾਂ ਪਿਆਜ਼ਾਂ ਦੇ ਵਿੱਚ, ਤੇਲ ਦੇ ਵਿੱਚ ਝੱਸ ਲੈਂਦੇ ਹਾਂ, ਫਿਰ ਉਹ ਫੁੱਟਦੇ ਨਹੀਂ ਹੈਗੇ ਛੇਤੀ, ਕੱਲਾ ਕੱਲਾ ਰਹਿੰਦਾ। ਇੱਕ ਦੋ ਮਿੰਟ ਲਈ ਆਪਾਂ ਪਿਆਜ਼ਾਂ ਨੂੰ ਪਕਾ ਲੈਂਦੇ ਹਾਂ ਜੀ। ਲਓ ਜੀ, ਮਟਰ ਆਪਣੇ ਝੱਸੇ ਗਏ, ਦੋ ਤਿੰਨ ਮਿੰਟ ਹੋ ਗਏ ਆਪਾਂ ਨੂੰ ਝੱਸਦਿਆਂ ਨੂੰ। ਬਿਲਕੁਲ ਘੀ ਛੱਡਤਾ ਇਹਨਾਂ ਨੇ ਪਿਆਜ਼ਾਂ ਤੇ ਮਟਰਾਂ ਨੇ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਚੌਲ। ਜਦ ਆਪਾਂ ਇਸ ਤਰ੍ਹਾਂ ਚੌਲਾਂ ਨੂੰ ਘੀ 'ਚ ਝੱਸ ਲੈਂਦੇ, ਫਿਰ ਇਹ ਕੱਲਾ ਕੱਲਾ ਰਹਿੰਦਾ, ਫਿਰ ਇਹ ਜੁੜਦਾ ਨਹੀਂ ਹੈਗਾ ਜੀ। ਜਿਵੇਂ ਉਹ ਆਪਣੇ ਠੰਡੇ ਹੋ ਕੇ ਜੁੜ ਜਾਂਦੇ ਨੇ, ਘੀ 'ਚ ਝੱਸੇ ਹੋਏ ਇਹ ਨਹੀਂ ਜੁੜਦੇ। ਇਹਨੂੰ ਤਿੰਨ ਚਾਰ ਮਿੰਟ ਲਈ ਆਪਾਂ ਚੰਗੀ ਤਰ੍ਹਾਂ ਝੱਸ ਲੈਂਦੇ ਹਾਂ ਚੌਲਾਂ ਨੂੰ। ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਝੱਸਦੇ ਰਹਾਂਗੇ, ਕਿਉਂਕਿ ਇਹਨਾਂ ਨੇ ਵਿੱਚ ਭਿਉਂਤੇ ਹੋਏ ਕਰਕੇ ਪਾਣੀ ਦੀ ਜੀ, ਜਿੰਨਾ ਚਿਰ ਇਹਨਾਂ ਦਾ ਪਾਣੀ ਸਾਰਾ ਖੁਸ਼ਕ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਆਪਾਂ ਚੌਲਾਂ ਨੂੰ ਝੱਸ ਲੈਂਦੇ ਹਾਂ। ਲਓ ਜੀ, ਚੌਲ ਆਪਣੇ ਝੱਸੇ ਗਏ, ਨੀਚੇ ਲੱਗਣ ਲੱਗ ਗਏ। ਹੁਣ ਆਪਾਂ ਗੈਸ ਕਰ ਲਿਆ ਸਲੋ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀ ਨਮਕ ਸਵਾਦ ਅਨੁਸਾਰ, ਤੇ ਬੈਬਾਦੀ ਤੋਂ ਆਪਾਂ ਪਾ ਲੈਂਦੇ ਹਾਂ ਕਾਲੀ ਮਿਰਚ। ਲਓ ਜੀ, ਇਹਨਾਂ ਨੂੰ ਮਿਰਚ ਤੇ ਨਮਕ ਨੂੰ ਆਪਾਂ ਕਰ ਲੈਂਦੇ ਹਾਂ ਮਿਕਸ ਜੀ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਪਾ ਲੈਂਦੇ ਇਹਦੇ ਵਿੱਚ ਪਾਣੀ। ਇੱਕ ਹਿੱਸਾ ਆਪਣਾ ਚੌਲ ਨੇ, ਦੋ ਹਿੱਸੇ ਆਪਾਂ ਨੇ ਪਾਣੀ ਗਰਮ ਕਰ ਲਿਆ, ਕਿਉਂਕਿ ਇਹ ਭਿਉਂਤੇ ਹੋਏ ਤੇ ਜੀ ਮੈਂ ਹੁਣ ਤਾਂ ਤਿੰਨ ਹਿੱਸੇ ਪਾਣੀ ਪਾਉਣੇ ਨੇ, ਮੈਂ ਇਸ ਕਰਕੇ ਪਾਣੀ ਦੋ ਹਿੱਸੇ ਪਾਇਆ। ਚੌਲ ਆਪਣੇ ਪਾਣੀ 'ਚ ਪਾਏ ਹੋਏ ਤੇ ਉਹ ਥੋੜ੍ਹੇ ਜਿਹੇ ਸੌਫਟ ਹੋ ਜਾਂਦੇ ਨੇ। ਹੁਣ ਇਹਨਾਂ ਨੂੰ ਢੱਕ ਕੇ ਆਪਾਂ ਪਕਾ ਲੈਂਦੇ ਹਾਂ।
ਲਓ ਜੀ, ਚੌਲਾਂ ਨੂੰ ਢੱਕ ਕੇ ਆਪਾਂ ਪੱਕਣ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਚੌਲਾਂ ਨੂੰ ਚੈੱਕ ਕਰ ਲੈਂਦੇ ਹਾਂ। ਹੁਣ ਤਾਂ ਮੈਂ ਦੋ ਤਿੰਨ ਵਾਰੀ ਫੇਰਤਾ ਵਿੱਚ ਚਮਚਾ। ਲਓ ਜੀ, ਚੌਲ ਆਪਣੇ ਬਣ ਗਏ। ਥੋੜਾ ਜਿਹਾ ਵਿੱਚ ਹੈ ਸਟੀਮ, ਥੋੜੇ ਜਿਹੇ ਟਾਈਮ ਵਾਸਤੇ ਆਪਾਂ ਇਹਨਾਂ ਨੂੰ ਹੋਰ ਢੱਕ ਕੇ ਬੰਦ ਕਰ ਦਿੰਦੇ ਹਾਂ। ਥੋੜੇ ਜਿਹੇ ਪੱਕਣ 'ਚ ਵੀ ਕਸਰ ਆ ਜੀ, ਤੇ ਥੋੜਾ ਜਿਹਾ ਆਪਣਾ ਉਹ ਵੀ ਹੈਗਾ, ਵਿੱਚ ਹੈਗਾ ਪਾਣੀ। ਇੱਕ ਦੋ ਮਿੰਟ ਲਈ ਆਪਾਂ ਢੱਕ ਕੇ ਇਹਨਾਂ ਨੂੰ ਹੋਰ ਪਕਾ ਲੈਂਦੇ ਹਾਂ। ਲਓ ਜੀ, ਗੈਸ ਆਪਣਾ ਘੱਟ ਤੇ ਕਰਿਆ ਹੋਇਆ ਸੀ, ਚੌਲ ਆਪਣੇ ਬਣ ਗਏ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਜੀ ਬੰਦ। ਬਹੁਤ ਵਧੀਆ ਬਣ ਗਏ। ਹੁਣ ਇਹਨੂੰ ਮੈਂ ਢੱਕ ਦਿੰਨੀ ਆ ਕਿਉਂਕਿ ਜ਼ਿਆਦਾ ਸਟੀਮ ਆ ਜੀ ਇਹਦੇ ਉੱਪਰ, ਫਿਰ ਦਿਸਣੀ ਨਹੀਂ, ਫਿਰ ਦਿਖਾਉਣੇ ਆ ਤੁਹਾਨੂੰ। ਦੋ ਮਿੰਟ ਲਈ ਢੱਕ ਕੇ ਰੱਖ ਦਿੰਦੇ। ਲਓ ਜੀ, ਚੌਲ ਆਪਣੇ ਬਣ ਗਏ। ਸਟੀਮ ਹਜੇ ਵੀ ਉੱਡੀ ਜਾਂਦੀ ਆ। ਆਪਾਂ ਪਲੇਟ ਦੇ ਵਿੱਚ ਪਾ ਲੈਂਦੇ। ਲਓ ਜੀ, ਚੌਲ ਆਪਣਾ ਬਣ ਗਏ ਵਧੀਆ ਕੱਲਾ ਕੱਲਾ। ਉੱਪਰ ਆਪਾਂ ਥੋੜਾ ਜਿਹਾ ਪਾ ਲੈਂਦੇ ਹਾਂ ਜੀ ਧਨੀਆ। ਲਓ ਜੀ, ਆਪਣੇ ਚੌਲ ਬਣ ਕੇ ਤਿਆਰ ਨੇ।
ਉਹ ਪਨੀਰ ਲੈ ਕੇ।
ਲਓ ਜੀ, ਚੌਲ ਆਪਣੇ ਬਣ ਗਏ, ਦੇਖੋ ਕਿੰਨੇ ਵਧੀਆ ਬਣੇ ਨੇ। ਤੁਸੀਂ ਵੀ ਖਾ ਲਓ ਜੀ। ਹੁਣ ਜਿਹਨੇ ਜਿਹਦਾ ਜੀ ਕਰੂ ਅਗਲਾ ਦਹੀਂ ਨਾਲ ਖਾਵੇ, ਚਾਹੇ ਆਲੂ ਮਟਰਾਂ ਦੀ ਦਾਲ ਨਾਲ ਖਾਵੇ। ਚਲੋ ਜੀ, ਇਸੇ ਤਰ੍ਹਾਂ ਆਪਾਂ ਰੈਸਪੀਆਂ ਬਣਾਉਂਦੇ ਰਹਾਂਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।